ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਵਿਰੁੱਧ ਮੁਲਾਜ਼ਮਾਂ ਨੇ ਕਰਤਾ ਵੱਡਾ ਐਲਾਨ। ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਦੇ ਵਿੱਚ ਕੋਈ ਵੀ ਹੱਲ ਨਹੀਂ ਨਿਕਲਿਆ, ਜਿਸ ਦੇ ਕਰਕੇ ਰਾਤ ਬੀਤੀ ਰਾਤ ਤੋਂ ਪਾਵਰਕਾਮ ਦੇ ਮੁਲਾਜ਼ਮ ਹੜਤਾਲ ਤੇ ਜਾ ਰਹੇ ਨੇ ਅਤੇ ਅਣਮਿੱਥੇ ਦੀ ਜਿਹੜੀ ਹੜਤਾਲ ਕਰ ਰਹੇ ਨੇ ਕੱਚੇ ਮੁਲਾਜ਼ਮ, ਕਿਉਂਕਿ ਸਰਕਾਰ ਦੀ ਜਿਹੜੀ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ। ਉਹਨਾਂ ਨੇ ਸਰਕਾਰ ਦੇ ਉੱਪਰ ਵਾਅਦਾ ਖਿਲਾਫੀ ਜਿਹੜੇ ਨੇ ਇਲਜ਼ਾਮ ਲਗਾਏ ਨੇ ਤੇ ਨਾਲ ਹੀ ਉਹਨਾਂ ਨੇ ਬਿਜਲੀ ਮੰਤਰੀ ਸੰਜੀਵ ਅਰੋੜਾ ਦੀ ਰਿਹਾਇਸ਼ ਦੇ ਬਾਹਰ ਜਿਹੜਾ ਧਰਨਾ ਦੇਣ ਦਾ ਵੀ ਐਲਾਨ ਕਰ ਦਿੱਤਾ ਹੈ। ਕੱਚੇ ਮੁਲਾਜ਼ਮ ਕਹਿ ਰਹੇ ਨੇ ਕਿ ਸਾਡੀ ਨਹੀਂ ਸੁਣੀ ਜਾ ਰਹੀ ਸਰਕਾਰ, ਅਸੀਂ ਤਾਂ ਵਾਰ-ਵਾਰ ਸਰਕਾਰ ਨੂੰ ਦਰਖਾਸਤ ਕਰ ਰਹੇ ਹਾਂ, ਵਾਰ-ਵਾਰ ਬੇਨਤੀਆਂ ਕਰ ਰਹੇ ਨੇ, ਅਪੀਲ ਕਰ ਰਹੇ ਨੇ ਕਿ ਸਾਡੀ ਗੱਲ ਤੁਸੀਂ ਸੁਣੋ, ਪਰ ਕੱਚੇ ਮੁਲਾਜ਼ਮਾਂ ਦੀ ਕੋਈ ਵੀ ਗੱਲ ਨਹੀਂ ਸੁਣੀ ਜਾ ਰਹੀ ਅਤੇ ਇਹਨਾਂ ਨੇ ਜਿਹੜੇ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਤੇ ਬਹੁਤ ਹੀ ਵੱਡੀ ਖਬਰ ਇਸ ਵੇਲੇ ਦੀ ਹੈ ਜਿਹੜੀ ਕਿ ਰਾਤ ਤੋਂ ਜਿਹੜੇ ਪਾਵਰਕਾਮ ਦੇ ਮੁਲਾਜ਼ਮ ਹੜਤਾਲ ਤੇ ਬੈਠੇ ਨੇ। ਇਹ ਉਹ ਮੁਲਾਜ਼ਮ ਨੇ ਜਿਹੜੇ ਬਿਜਲੀ ਲਾਈਨ ਜੋ ਠੱਪ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋਵੇਗੀ। ਇਹ ਉਹੀ ਮੁਲਾਜ਼ਮ ਨੇ, ਉਹਨਾਂ ਨੂੰ ਠੀਕ ਕਰਦੇ ਨੇ ਤੇ ਇਹਨਾਂ ਦੀ ਜਿਹੜੀ ਹੜਤਾਲ ਤੋਂ ਬਾਅਦ ਕੋਈ ਬਿਜਲੀ ਲਾਈਨ ਠੱਪ ਹੁੰਦੀ ਹੈ ਤਾਂ ਫਿਰ ਕੋਈ ਠੀਕ ਕਰਨ ਨਹੀਂ ਆਏਗਾ, ਕਿਉਂਕਿ ਇਹ ਹੜਤਾਲ ਕਰਨ ਕਰ ਰਹੇ ਨੇ ਅਤੇ ਅਣਮਿੱਥੇ ਸਮੇਂ ਦੀ ਹੜਤਾਲ ਦਾ ਐਲਾਨ ਇਹਨਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ ਅਤੇ ਬਿਜਲੀ ਮੰਤਰੀ ਸੰਜੀਵ ਅਰੋੜਾ ਦੀ ਰਿਹਾਇਸ਼ ਦੇ ਬਾਹਰ ਵੀ ਇਹਨਾਂ ਦੇ ਵੱਲੋਂ ਧਰਨਾ ਦਿੱਤਾ ਜਾਏਗਾ। ਮੁਲਾਜ਼ਮ ਆਗੂ ਜੋ ਕਿ ਜਲੰਧਰ ਸਰਕਲ ਦੇ ਨੂੰ ਦੇਖਦੇ ਨੇ ਤੇ ਉਹਨਾਂ ਨੇ ਗੱਲ ਆਖੀ ਹੈ ਕਿ ਜਿਹੜੀ ਜਿਹੜੀ ਸ਼ਕਤੀ ਸਦਨ ਦੇ ਵਿਖੇ ਸਾਡੀ ਇੱਕ ਮੀਟਿੰਗ ਹੋਈ ਹੈ ਜਿਹੜੀ ਚਾਰੋਂ ਸਰਕਲਾਂ ਦੇ, ਕਿ ਉਹਦੇ ਵਿੱਚ ਹੁਸ਼ਿਆਰਪੁਰ ਵੀ ਸੀਗਾ, ਅੰਮ੍ਰਿਤਸਰ ਵੀ ਸੀਗਾ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਬਾਕੀ ਸਰਕਲ ਨੇ, ਉਹਨਾਂ ਦੇ ਸਾਡੀਆਂ ਪੁਰਾਣੀਆਂ ਮੰਗਾਂ ਨੇ ਕਿ ਸਾਡੇ ਜਿਹੜੇ ਪਚਵੰਜਾ ਸੌ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਸ ਤੋਂ ਇਲਾਵਾ ਜੋ ਉਹਨਾਂ ਨੇ ਫੀਲਡ ਵਰਕਰ ਨੇ ਉਹਨਾਂ ਦੀ ਜਿਹੜੀ ਕੰਪਨਸੇਸ਼ਨ ਦੀ ਗੱਲ ਹੈ, ਜੋ ਉਹਨਾਂ ਨੂੰ ਬਿਜਲੀ ਦਾ ਕੰਮ ਕਰਦੇ ਸਮੇਂ ਚੋਟ ਲੱਗਦੀਆਂ ਨੇ, ਉਹਨਾਂ ਨੂੰ ਕੰਪਨਸੇਸ਼ਨ ਦਿੱਤਾ ਜਾਵੇ। ਇੱਥੇ ਤੱਕ ਕਿ ਕਰੰਟ ਲੱਗਣ ਦੇ ਨਾਲ ਕਈ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਦੀ ਮੌਤ ਵੀ ਹੋਈ ਹੈ। ਇਸ ਨੂੰ ਲੈ ਕੇ ਜਿਹੜਾ ਕਿ ਉਹਨਾਂ ਦੀਆਂ ਮੰਗਾਂ ਕਾਫੀ ਦੇਰ ਤੋਂ ਚੱਲਦੀਆਂ ਪਈਆਂ ਨੇ ਤੇ ਨਾਲ ਹੀ ਉਹ ਇਹ ਵੀ ਗੱਲ ਆਖਦੇ ਪਏ ਨੇ ਕਿ ਸਮੇਂ-ਸਮੇਂ ਸਿਰ ਜ਼ਰੂਰ ਸਰਕਾਰ ਦੇ ਨਾਲ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਪਰ ਮੀਟਿੰਗਾਂ ਦੇ ਵਿੱਚ ਜੋ ਫੈਸਲੇ ਹੁੰਦੇ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ। ਉਹ ਕਾਗਜ਼ੀ ਕਾਰਵਾਈ ਦੇ ਵਿੱਚ ਜਿਹੜੇ ਨੇ ਮੁਕੰਮਲ ਤੌਰ ਤੇ ਪੂਰੇ ਨਹੀਂ ਹੁੰਦੇ। ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ, ਉਸ ਤੋਂ ਪਹਿਲਾਂ ਸਾਡੇ ਨਾਲ ਬਹੁਤ ਸਾਰੇ ਐਸੇ ਵਾਅਦੇ ਕੀਤੇ ਗਏ ਸੀ ਕਿ ਹਰਾ ਪੈਨ ਜਿਹੜਾ ਕਿ ਉਹ ਚੱਲੇਗਾ। ਖਾਸ ਤੌਰ ਤੇ ਉੱਥੇ ਮੁੱਖ ਮੰਤਰੀ ਸਾਹਿਬਾਨ ਦਾ ਜਿਹੜਾ ਨੇ ਉਹ ਇੱਥੇ ਜਿਹੜਾ ਜ਼ਿਕਰ ਕਰਦੇ ਨੇ ਕਿ ਸਾਡੇ ਨਾਲ ਜੋ ਵਾਅਦੇ ਕੀਤੇ ਗਏ ਨਿਭਾਏ ਨਹੀਂ ਜਾ ਰਹੇ ਅਤੇ ਸੰਜੀਵ ਅਰੋੜਾ ਤੇ ਹੁਣ ਜਿਹੜਾ ਕਿ ਸਿੱਧੇ ਤਰੀਕੇ ਦੇ ਨਾਲ ਜਿਹੜਾ ਕਿ ਉਹ ਵਿਰੋਧ ਕਰਦੇ ਹੋਏ, ਰੋਸ ਪ੍ਰਗਟ ਕਰਦਿਆਂ ਹੋਇਆਂ ਮੁਲਾਜ਼ਮਾਂ ਨੇ ਜਿਹੜੀ ਗੱਲ ਆਖੀ ਹੈ ਕਿ ਅਸੀਂ ਮੀਟਿੰਗ ਦਾ ਸਮਾਂ ਮੰਗ ਰਹੇ ਸਨ ਕਿ ਜਿਹੜਾ ਵੀ ਜਿਹੜਾ ਕਿ ਬੀਤੀ ਛੇ ਤਰੀਕ ਨੂੰ ਸਾਡੇ ਨਾਲ ਜਿਹੜੀ ਹੈ ਕਿ ਮੀਟਿੰਗ ਜਿਹੜੀ ਕਿ।
ਇਹ ਮੀਟਿੰਗ ਜਿਹੜੀ ਨਹੀਂ ਕੀਤੀ ਗਈ, ਜਿਹੜੀ ਕਿ ਮੁਲਤਵੀ ਕੀਤੀ ਗਈ ਹੈ, ਪਰ ਸਾਨੂੰ ਜਿਹੜਾ ਨੋਟੀਫਿਕੇਸ਼ਨ ਆ ਜਾਂਦਾ ਕਿ ਮੰਤਰੀ ਸਾਹਿਬ ਕੋਲ ਜਿਹੜਾ ਕਿ ਉਹ ਸਮਾਂ ਨਹੀਂ ਹੈ, ਜਿਸ ਨੂੰ ਲੈ ਕੇ ਅਸੀਂ ਹੁਣ ਜਿਹੜਾ ਕਿ ਪਿਛਲੀ ਬੀਤੀ ਰਾਤ ਤੋਂ ਜਿਹੜਾ ਕਿ ਉਹਨਾਂ ਨੇ ਛੇ ਤਰੀਕ ਤੋਂ ਜਿਹੜੀ ਰਾਤ ਨੂੰ ਕਿ ਮੁਕੰਮਲ ਤੌਰ ਤੇ ਜੋ ਕਿ ਜਿਹੜੇ ਜਿਹੜੇ ਸਾਡੇ ਪਚਵੰਜਾ ਸੌ ਮੁਲਾਜ਼ਮ ਨੇ, ਕੱਚੇ ਮੁਲਾਜ਼ਮ, ਅਸੀਂ ਮੁਕੰਮਲ ਤੌਰ ਤੇ ਜਿਹੜਾ ਕਿ ਉਹ ਕੋਈ ਫੀਲਡ ਦਾ ਕੰਮ ਨਹੀਂ ਕਰਾਂਗੇ, ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਜਾਵਾਂਗੇ ਤੇ ਜੋ ਵੀ ਇਸ ਦਾ ਜਿਹੜਾ ਨੁਕਸਾਨ ਹੋਏਗਾ ਪਬਲਿਕ ਨੂੰ, ਜੇਕਰ ਲਾਈਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਖੱਜਲ ਖਰਾਬੀ ਜਿਹੜੀ ਹੋਏਗੀ, ਸਰਕਾਰ ਜ਼ਿੰਮੇਵਾਰ ਹੋਏਗੀ, ਕਿਉਂਕਿ ਲਗਾਤਾਰ ਸਾਡੀਆਂ ਮੰਗਾਂ ਜਿਹੜੀਆਂ ਨੇ ਮੰਨੀਆਂ ਨਹੀਂ ਜਾ ਰਹੀਆਂ। ਜਾਣਕਾਰੀ ਦੇ ਰਹੇ ਹਾਂ ਕਿ ਅੱਜ ਜਿਹੜੀ ਹੈ ਬੀਤੀ ਰਾਤ ਜਿਹੜੀ ਹੈ ਹੋਈ ਹੈ, ਇਹ ਸਾਰੇ ਮੁਲਾਜ਼ਮ ਜਿਹੜੇ ਨੇ ਕਿ ਉਹ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਜਾ ਰਹੇ ਨੇ। ਸੋ ਦੋਸਤੋ, ਜਿਹੜਾ ਕਿ ਇਹ ਵਿਰੋਧ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਜਿਹੜਾ ਕਿ ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਘਰ ਦੇ ਬਾਹਰ ਵੀ ਜਿਹੜਾ ਦੇਖਣ ਨੂੰ ਮਿਲੇਗਾ। ਸਰਕਾਰ ਹੁਣ ਇਸ ਤੇ ਕੀ ਐਕਸ਼ਨ ਲੈਂਦੀ ਹੈ ਤੇ ਕਿਸ ਤਰੀਕੇ ਨਾਲ ਮੰਗਾਂ ਨੂੰ ਲੈ ਕੇ ਆਪਣੀ ਜਿਹੜੀ ਪ੍ਰਤੀਕਿਰਿਆ ਦਿੰਦੀ ਹੈ। ਸੋ ਦੋਸਤੋ, ਬਣੇ ਰਹਿਣਾ ਚੈਨਲ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।